ਮਹਿਲਾ ਡਾਕਟਰ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਪੁਲਿਸ ਦੀ ਵੱਡੀ ਕਾਰਵਾਈ। ਪੁਲਿਸ ਨੇ ਦੋਨਾਂ ਹਮਲਾਵਰਾਂ ਨੂੰ ਕੁਝ ਹੀ ਘੰਟਿਆਂ ਵਿੱਚ ਕੀਤਾ ਗ੍ਰਿਫਤਾਰ। ਮਹਿਲਾ ਡਾਕਟਰ ਉੱਤੇ ਹੋਏ ਹਮਲੇ ਨੂੰ ਲੈ ਕੇ ਡੀਐਸਪੀ ਜੀਰਕਪੁਰ ਜਸਵਿੰਦਰ ਸਿੰਘ ਨੇ ਕੀਤੀ ਪ੍ਰੈਸ ਵਾਰਤਾ। ਉਹਨਾਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਮਲਾਵਰ ਪੰਚਕੂਲੇ ਦੇ ਆਸ਼ੀਆਨਾ ਦੇ ਰਹਿਣ ਵਾਲੇ ਹਨ ਅਤੇ ਜੀਰਕਪੁਰ ਵਿਖੇ ਕਿਰਾਏ ਤੇ ਰਹਿ ਰਹੇ ਸਨ। ਫੜੇ ਗਏ ਦੋਵੇਂ ਦੋਸ਼ੀ ਨਸ਼ਾ ਕਰਨ ਦੇ ਆਦੀ ਜਾਪਦੇ ਹਨ। ਇਹਨਾਂ ਦਾ ਡੋਪ ਟੈਸਟ ਕਰਵਾ ਕੇ ਇਸ ਦੀ ਪੁਸ਼ਟੀ ਕੀਤੀ ਜਾਵੇਗੀ। ਪੁਲਿਸ ਨੇ ਦੱਸਿਆ ਕਿ ਡਾਕਟਰ ਉੱਤੇ ਹੋਏ ਹਮਲੇ ਨੂੰ ਲੈ ਕੇ ਜੀਰਕਪੁਰ ਬਲਟਾਣਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਬੀਤੀ ਰਾਤ ਹੀ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕਰ ਲਿਆ ਸੀ ਅਤੇ ਭਾਲ ਸ਼ੁਰੂ ਕਰਕੇ ਇਹਨਾਂ ਨੂੰ ਕੁਝ ਹੀ ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਨੇ ਦੱਸਿਆ ਕਿ ਦੋਵੇਂ ਦੋਸ਼ੀਆਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਹੈ। ਇੱਕ ਦੋਸ਼ੀ ਦੇ ਖਿਲਾਫ ਢਕੋਲੀ ਥਾਣੇ ਅਤੇ ਦੂਜੇ ਦੇ ਖਿਲਾਫ ਚੰਡੀ ਮੰਦਰ 'ਚ ਪਰਚਾ ਦਰਜ ਹੈ। ਦੋਵੇਂ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇੱਕ ਦੋਸ਼ੀ ਦਾ ਨਾਮ ਦੀਪਕ ਹੈ ਅਤੇ ਦੂਜੇ ਦਾ ਨਾਮ ਅਰੁਣ ਨਾਗਰਾ ਹੈ, ਜਿਹੜੇ ਕਿ ਸੀਐਸਸੀ ਢਕੋਲੀ ਵਿਖੇ ਤਾਇਨਾਤ ਡਾਕਟਰ ਪ੍ਰਭਜੋਤ ਕੌਰ ਨੂੰ ਧੱਕਾ ਮਾਰ ਕੇ ਸਰਿੰਜ ਲੁੱਟ ਕੇ ਫਰਾਰ ਹੋ ਗਏ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਹਾਂਜੀ, ਕੱਲ੍ਹ ਤਕਰੀਬਨ ਸਾਨੂੰ ਸਾਢੇ ਕੁ ਸੱਤ ਵਜੇ ਇੱਕ ਕੰਪਲੇਂਟ ਰਿਸੀਵ ਹੋਈ ਸੀ। ਪ੍ਰਭਜੋਤ ਕੌਰ ਮੈਮ ਸੀ ਜਿਹੜੇ ਮੈਡੀਕਲ ਆਫੀਸਰ ਸੀ, ਨਾਲ ਹੀ ਡਿਊਟੀ ਆਫੀਸਰ ਵੀ ਸੀਗੇ ਸਰਕਾਰੀ ਹਸਪੀਟਲ ਢਕੋਲੀ ਦੇ ਵਿੱਚ ਰਾਤ ਨੂੰ। ਅਤੇ ਜਿਹੜੇ ਦੋਨੋਂ ਦੋਸ਼ੀ ਨੇ ਉੱਥੇ ਜਿਹੜਾ ਇੰਜੈਕਸ਼ਨ ਰੂਮ ਉਹਨਾਂ ਦਾ, ਉਹਦੇ ਵਿੱਚ ਐਂਟਰ ਕੀਤੇ ਸੀ, ਉੱਥੋਂ ਇੰਜੈਕਸ਼ਨ ਚੱਕ ਕੇ ਭੱਜੇ ਨੇ ਅਤੇ ਉਸ ਤੋਂ ਬਾਅਦ ਭੱਜਣ ਲੱਗੇ ਜਿਹੜੇ ਮੈਮ ਸੀਗੇ ਉਹ ਉਹਨਾਂ ਨੂੰ ਧੱਕਾ ਮਾਰ ਕੇ ਅਤੇ ਭੱਜ ਗਏ ਉੱਥੋਂ। ਉਸ ਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਚੁਹੱਤਰ ਨੰਬਰ ਐਫ ਆਈ ਆਰ ਥਾਣਾ ਢਕੋਲੀ ਦੇ ਵਿੱਚ ਕੱਲ੍ਹ ਹੀ ਦਰਜ ਕਰ ਲਈ ਸੀ। ਉਸ ਦੇ ਵਿੱਚ ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਇਹ ਦੋ ਦੋਸ਼ੀ ਇਹਨਾਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿਹੜੇ ਦੋਸ਼ੀ ਹੈ, ਜਿਹੜਾ ਪਹਿਲਾ ਦੋਸ਼ੀ ਹੈ ਨਾਮ ਦੀਪਕ ਹੈ, ਦੂਸਰੇ ਦੋਸ਼ੀ ਦਾ ਨਾਮ ਅਰੁਣ ਨਾਗਰ ਹੈ। ਇਹ ਦੋਨੋਂ ਆਸ਼ੀਆਨ ਕਲੋਨੀ ਪੰਚਕੂਲਾ ਦੇ ਰਹਿਣ ਵਾਲੇ ਨੇ ਅਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ ਅਤੇ ਇਹ ਤੋਂ ਜੋ ਇਹਨਾਂ ਦੇ ਅਸੀਂ ਉਹਨਾਂ ਨੂੰ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਊਗਾ।
ਸਰ, ਕੀ ਇਹਨਾਂ ਨੇ ਕੋਈ
ਇਹ ਜਿਹੜੇ ਜੀ ਬਾਈਪਾਸ ਢਕੋਲੀ ਤੋਂ ਹੀ ਗ੍ਰਿਫਤਾਰ ਕੀਤੇ ਨੇ। ਇਹ ਜਿਹੜੇ ਇਹ ਵੈਸੇ ਤਾਂ ਰਹਿਣ ਵਾਲੇ ਸੀਗੇ ਪੰਚਕੂਲੇ ਦੇ, ਬਟ ਇਹ ਇੱਥੇ ਹੀ ਘੁੰਮਦੇ ਰਹਿੰਦੇ ਰਹੇ ਸਾਰਾ ਦਿਨ ਢਕੋਲੀ।
ਸਰ, ਇੰਜੈਕਸ਼ਨ ਹੀ ਚੋਰੀ ਕਰਨਾ ਕੀ ਮਕਸਦ ਸੀ ਇਹਨਾਂ ਦਾ ਵੀ ਇੱਥੇ?
ਸਰ ਸਰਿੰਜਾਂ ਕਿਉਂ ਲੈ ਰਹੇ ਸੀਗੇ?
ਹਾਂਜੀ, ਪ੍ਰੋਬੇਬਲੀ ਅਸੀਂ ਇਹਨਾਂ ਦਾ ਵੈਸੇ ਡੋਪ ਟੈਸਟ ਕਰਵਾ ਰਹੇ ਹਾਂ, ਜੋ ਸਾਨੂੰ ਹਲੇ ਤੱਕ ਸਸਪੈਕਟਡ ਆ, ਹੋ ਸਕਦਾ ਇਹ ਡਰੱਗ ਐਡਿਕਟਸ ਹੋਣ ਅਤੇ ਡਰੱਗ ਜਿਵੇਂ ਇੰਜੈਕਸ਼ਨ ਸਰਕਾਰ ਦੀ ਸਖਤੀ ਦੇ ਕਰਕੇ ਇੰਜੈਕਸ਼ਨ ਬਾਹਰੋਂ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਤਾਂ ਮਿਲਦੇ ਨਹੀਂ ਗੇ, ਇਹੀ ਇਹਨਾਂ ਦਾ ਮੋਟਿਵ ਲੱਗ ਰਿਹਾ। ਬਾਕੀ ਤੁਹਾਨੂੰ ਅਸੀਂ ਦੁਬਾਰਾ ਜਾਣਕਾਰੀ ਜਦੋਂ ਇਹਨਾਂ ਦਾ ਡੋਪ ਕਰਵਾ ਲਿਆ ਉਸ ਤੋਂ ਬਾਅਦ ਦੇ ਦੇਵਾਂਗੇ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ ਪਿਛਲਾ ਕੁਛ?
ਸਰ, ਇਹਨਾਂ ਦੀ ਕੋਈ
ਹਾਂਜੀ, ਜਿਹੜਾ ਦੀਪਕ ਆ, ਦੀਪਕ 'ਤੇ ਇੱਕ ਐਫ ਆਈ ਆਰ ਦਰਜ ਹੈ ਖੋਹ ਦੀ ਢਕੋਲੀ ਥਾਣੇ ਦੇ ਵਿੱਚ। ਜਿਹੜਾ ਅਰੁਣ ਨਾਗਰ ਹੈ, ਇਹਦੇ 'ਤੇ ਇੱਕ ਚੋਰੀ ਦਾ ਪਰਚਾ ਹੈ ਚੰਡੀ ਮੰਦਰ ਚੰਡੀਗੜ੍ਹ ਦਾ। ਪੰਚ
ਸਰ, ਇਸ ਤੋਂ ਇਲਾਵਾ ਤਾਂ ਕੋਈ ਪਰਚਾ ਨਹੀਂ ਹੈ?
ਨਹੀਂ, ਇਹਨਾਂ ਦੇ ਦੋਨਾਂ ਤੋਂ ਇੱਕ ਇੱਕ ਐਫ ਆਈ ਆਰ ਹੀ ਦਰਜ ਹੈ ਜੀ, ਤੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਪਰਚਾ ਨਹੀਂ ਦਰਜ ਇਹਨਾਂ ਦਾ।
ਆਪਾਂ ਸਰ ਕੋਈ ਰਿਮਾਂਡ ਵਗੈਰਾ ਵੀ ਮਿਲਿਆ ਇਹਨਾਂ ਨੂੰ?
ਨਹੀਂ, ਅਸੀਂ ਇਹਨਾਂ ਨੂੰ ਹਜੇ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇੱਕ ਸਰ, ਢਕੋਲੀ ਹਸਪੀਟਲ ਵਾਲਿਆਂ ਨੇ ਸਿਕਿਉਰਿਟੀ।
ਜਿਹੜਾ ਜਿਹੜਾ ਸਰਕਾਰੀ ਹਸਪੀਟਲ ਜਿਹੜੇ ਥਾਣੇ ਦੀ ਜੁਰਿਸਡਿਕਸ਼ਨ 'ਚ ਪੈਂਦਾ ਜੀ, ਬਿਲਕੁਲ ਉਸ ਥਾਣੇ ਦੀ ਜ਼ਿੰਮੇਵਾਰੀ ਹੈ, ਅਸੀਂ ਆਪਦੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਸੋ ਜੇ ਢਕੋਲੀ ਪੁਲਿਸ ਸਟੇਸ਼ਨ ਦੇ ਜੁਰਿਸਡਿਕਸ਼ਨ ਦੇ ਵਿੱਚ ਢਕੋਲੀ ਹਸਪੀਟਲ ਹੈਗਾ ਤਾਂ ਅਸੀਂ ਉੱਥੇ ਸਾਡੀ ਬਿਲਕੁਲ ਜ਼ਿੰਮੇਵਾਰੀ ਬਣਦੀ ਹੈ, ਅਤੇ ਇਸ ਦੇ ਵਿੱਚ ਅਸੀਂ ਪਹਿਲਾਂ ਕਰ ਵੀ ਰਹੇ ਸੀ। ਸਾਡੀ ਇੱਕ ਪੀ ਸੀ ਆਰ ਪੱਕੇ ਤੌਰ 'ਤੇ ਤੈਨਾਤ ਹੈ ਜਿਹੜਾ ਢਕੋਲੀ ਜਿਹੜਾ ਸਰਕਾਰੀ ਹਸਪੀਟਲ ਹੈ। ਇਸ ਤੋਂ ਇਲਾਵਾ ਹੋਰ ਵੀ ਅਸੀਂ ਪੁਖਤਾ ਇੰਤਜ਼ਾਮ ਕਰਾਂਗੇ ਅਤੇ ਸਿਕਿਉਰਿਟੀ ਹੋਰ ਵੀ ਵਧਾਵਾਂਗੇ ਸਰਕਾਰੀ ਹਸਪੀਟਲ 'ਚ।
ਸਰ, ਪਹਿਲਾਂ ਵੀ ਇੱਕ ਗਰਭਵਤੀ ਡਾਕਟਰ ਦੇ ਨਾਲ, ਸੌਰੀ, ਡਾਕਟਰ ਨਾਲ ਹੱਥੋਂ ਪਾਈ ਹੋਈ ਸੀਗੀ, ਧੱਕਾ ਮੁੱਕੀ ਹੋਈ ਸੀ, ਸ਼ਰਾਬੀ ਸੀਗਾ ਬੰਦਾ।
ਜੀ।
ਉਸ ਤੋਂ ਬਾਅਦ ਇੱਕ ਪੁਲਿਸ ਨੇ ਦੋ ਅ,
ਸਟੇਸ਼ਨ ਹੈ ਜੀ, ਪੱਕੀ ਸਟੇਸ਼ਨ ਰਹੂਗੀ, ਪਰ ਅਸੀਂ ਹੁਣ ਸਾਡਾ ਵਿਚਾਰ ਅਧੀਨ ਹੈ, ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕੁਛ ਕੁਛ ਸਿਕਿਉਰਿਟੀ ਦਾ ਕੰਪੋਨੈਂਟ ਜ਼ਰੂਰ ਹਸਪੀਟਲ ਦੇ ਵਿੱਚ ਰੱਖਿਆ ਕਰਾਂਗੇ।